जीवन कथा गुरुमुख प्यारे संत अतर सिंह जी मस्तुआणा साहिबाले भूमिका बेगमपुरा शहर को नाऊ दुख दहो नहीं ते हेठाओ नात सवीस खेराज नमाल ਖੋਵ ਨਕਤਾ ਨ ਤਰਸ ਜਵਾਲ ਅਬ ਮੋਹੇ ਖੋਵ ਵਤਨ ਗਹਿ ਪਾਈ ਉਹਾ ਕਰੂ ਸਦਾ ਮੇਰੇ ਭਾਈ ਰਹਾਉ ਕਾਇਮ ਦਾਇਮ ਸਦਾ ਪਤ ਸਾਹੀ ਦੋ ਮਨ ਸੇਵ ਇਕ ਸੋ ਆਹੀ ਆਬਾਦਾਨ ਸਦਾ ਮਸਹੂਰ ਉਹਾਂ ਗਨੇ ਬਸ ਹੈ ਮਾਮੂਰ ਤਿਆ ਤਿਆ ਸੈਲ ਕਰ ਹੈ ਜਿਉ ਭਾਵੇ ਮਹਰਮ ਮਹਲ ਨਾ ਕੋ اٹਕਾਵੇ ਕਹਿ ਰਵਿਦਾਸ ਕਲਾਸ ਤੇ ਮਾਰਾ ਜੋ ਹਮ ਸਹਰੀ ਸੋ ਮੀਤ ਹਮਾਰਾ ਗੁਰਮੁਖ ਪਿਆਰੇ ਸੰਤ ਅਤਰ ਸਿੰਘ ਜੀ ਮਹਾਰਾਜ 22 ਸਦੀ ਦੇ ਉਹ ਮਹਾਪੁਰਸ਼ ਹੋਏ ਹਨ ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਸ੍ਰਿਸ਼ਟੀ ਤੇ ਉਸ ਵਕਤ ਭੇਜਿਆ ਜਦੋਂ ਸਿੱਖ ਜਗਤ ਬੜੇ ਸੰਕਟ ਵਿੱਚੋਂ ਲੰਘ ਰਿਹਾ ਸੀ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਪਿੱਛੋਂ ਅੰਗਰੇਜ਼ਾਂ ਦਾ ਰਾਜ ਆ ਗਿਆ ਸੀ ਕੱਚੇ ਪਿੱਲੇ ਸਿੱਖ ਸਿੱਖੀ ਤੋਂ ਪਤਿਤ ਹੋ ਕੇ ਸਿੱਖੀ ਤੋਂ ਬਹੁਤ ਦੂਰ ਜਾ ਚੁੱਕੇ ਸਨ। ਸੰਤ ਜੀ ਮਹਾਰਾਜ ਤੁਰੋਈਂ ਅਕਾਲ ਪੁਰਖ ਦੀ ਬਖਸ਼ੀ ਹੋਈ ਰੂਹ ਇਸ ਸੰਸਾਰ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹੁਕਮ ਵਿੱਚ ਆਏ ਸਨ। ਉਹਨਾਂ ਨੇ ਲੋਕਾਈ ਦੇ ਭਲੇ ਲਈ ਨਾਮ ਬਾਣੀ ਦਾ ਐਸਾ ਜਪ ਤਪ ਕੀਤਾ ਜੋ ਆਪਣੇ ਆਪ ਵਿੱਚ ਇੱਕ ਮਿਸਾਲ ਹੈ। ਉਹਨਾਂ ਨੇ ਸਾਰੀ ਸ੍ਰਿਸ਼ਟੀ ਵਿੱਚ ਗੁਰੂ ਸਹਿਬਾਨ ਦੇ ਬਖਸ਼ੇ ਹੋਏ ਸਿੱਖ ਸਿਧਾਂਤਾਂ ਅਨੁਸਾਰ ਗੁਰਬਾਣੀ ਕੀਰਤਨ ਅਤੇ ਨਾਮ ਬਾਣੀ ਸਿਮਰਨ ਕਰਵਾ ਕੇ ਮਾਨਵਤਾ ਨੂੰ ਸਦੀਵੀ ਸ਼ਾਂਤੀ ਲਈ ਸੱਚ ਦੇ ਮਾਰਗ ਤੇ ਚੱਲਣ ਦਾ ਸੰਦੇਸ਼ ਦਿੱਤਾ। ਉਹਨਾਂ ਦੇ ਵਰੋਸਾਏ ਹੋਏ ਗੁਰਮੁਖ ਪਿਆਰੇ ਸੰਤ ਤੇਜਾ ਸਿੰਘ ਜੀ ਐਮਏ ਐਲਐਲਬੀ ਪੰਜਾਬ ਐਮ ਹਾਰਵਰਡ ਯੂਐਸਏ ਨੇ ਆਪਣਾ ਜੀਵਨ ਗੁਰਬਾਣੀ ਅਨੁਸਾਰ ਢਾਲ ਕੇ ਸਾਰੀ ਸ੍ਰਿਸ਼ਟੀ ਵਿੱਚ ਆਤਮਿਕ ਪਾਈਚਾਰੇ ਜਾਣੇ ਸਪਿਰਚੁਅਲ ਬ੍ਰਦਰਹੁੱਡ ਲਈ ਗੁਰਮੁਖਤ ਦਾ ਸੰਦੇਸ਼ ਦਿੱਤਾ। ਉਹਨਾਂ ਨੇ ਆਪਣੀ ਸਵੈ ਜੀਵਨੀ ਲਿਖ ਕੇ ਦਰਸਾਇਆ ਕਿ ਉਹ ਆਪ ਕਿਸ ਤਰ੍ਹਾਂ ਨਾਸਤਿਕ ਜਨੇ atheist ਤੋਂ ਆਸਤਿਕ ਜਨੇ theist ਬਣੇ। ਉਹਨਾਂ ਨੇ ਬ੍ਰह्मज्ञानी ਸੰਤ ਅਤਰ ਸਿੰਘ ਜੀ ਮਹਾਰਾਜ ਦੀ ਵਿਸਥਾਰ ਰੂਪ ਵਿੱਚ ਜੀਵਨ ਕਥਾ ਲਿਖੀ ਅਤੇ ਆਤਮ ਪਦ ਦੀ ਪ੍ਰਾਪਤੀ ਅਤੇ ਨਿਰਾਕਾਰ ਦੇ ਦੇਸ਼ ਵਿੱਚ ਪੁੱਜਣ ਲਈ ਗੁਰਮਤ ਸਿਧਾਂਤ ਦੀ ਵਿਆਖਿਆ ਕਰਕੇ ਇਸ ਦਾ ਸਾਰੇ ਸੰਸਾਰ ਵਿੱਚ ਸੰਦੇਸ਼ ਦਿੱਤਾ। ਇਸ ਆਸ਼ੇ ਨੂੰ ਪ੍ਰਸਾਰਣ ਲਈ ਉਹਨਾਂ ਨੇ ਕਲਗੀਧਰ ٹرسٹ ਸਥਾਪਿਤ ਕੀਤਾ ਕਲਗੀਧਰ ٹرسٹ ਦੇ ਸੇਵਾਦਾਰਾਂ ਨੇ ਯਤਨ ਕਰਕੇ ਸੰਤ ਤੇਜਾ ਸਿੰਘ ਜੀ ਦੀ ਦੋ ਭਾਗਾਂ ਵਿੱਚ ਲਿਖੀ ਹੋਈ ਜੀਵਨ ਕਥਾ ਸੰਤ ਅਤਰ ਸਿੰਘ ਜੀ ਮਹਾਰਾਜ ਨੂੰ ਦੋ ਭਾਗਾਂ ਵਿੱਚ ਵੰਡਿਆ ਹੈ ਜਿਹੜੇ ਕਾਂਡ ਸੰਤ ਅਤਰ ਸਿੰਘ ਜੀ ਮਹਾਰਾਜ ਜੀ ਦੀ ਜੀਵਨ ਨਾਲ ਸਿੱਧੇ ਸੰਬੰਧਿਤ ਹਨ ਉਹਨਾਂ ਨੂੰ ਪਹਿਲੇ ਭਾਗ ਜੀਵਨ ਕਥਾ ਸੰਤ ਅਤਰ ਸਿੰਘ ਜੀ ਮਹਾਰਾਜ ਵਿੱਚ ਦਰਜ ਕੀਤਾ ਗਿਆ ਹੈ ਅਤੇ ਜਿਹੜੇ ਕਾਂਡ ਸੰਤ ਤੇਜਾ ਸਿੰਘ ਜੀ ਦੀ ਮੁੱਢਲੀ ਜੀਵਨੀ ਹੈ ਅਤੇ ਜਿਨ੍ਹਾਂ ਵਿੱਚ ਸੰਤ ਤੇਜਾ ਸਿੰਘ ਜੀ ਨੇ ਸੰਤ ਅਤਰ ਸਿੰਘ ਜੀ ਦੀ ਅਗਵਾਈ ਹੇਠ ਬਚਨ ਬਧ ਹੋ ਅਕਾਲ ਪੁਰਖ ਦਾ ਹੁਕਮ ਮੰਨ ਇਸ ਸੰਸਾਰ ਵਿੱਚ ਗੁਰੂ ਪੰਥ ਦੀ ਸੇਵਾ ਕੀਤੀ ਹੈ ਉਹ ਮੁੜ ਤਰਤੀਬ ਵਾਰ ਜਨੈ ਰੀਅਰੈਂਜ ਜੋੜ ਕੇ ਦੂਜੇ ਭਾਗ ਵਿੱਚ ਦਰਜ ਕਰ ਦਿੱਤੇ ਹਨ ਤਾਂ ਕਿ ਪਾਠਕਾਂ ਦੇ ਜੀਵਨ ਕਥਾ ਪੜਨ ਵਿੱਚ ਇੱਕ ਸਾਰਤਾ ਰਹੇ ਦੋਨਾ ਭਾਗਾਂ ਵਿੱਚ ਕੁਝ ਹੋਰ ਸਾਖੀਆਂ ਜੋ ਮਿਲੀਆਂ ਹਨ ਉਹ ਵੀ ਠੀਕ ਥਾਂ ਤੇ ਦਰਜ ਕਰ ਦਿੱਤੀਆਂ ਹਨ ਤਾਂ ਜੋ ਪਾਠਕ ਹੋ ਲਾਹਾ ਲੈ ਸਕਣ ਗੁਰੂ ਅੰਗਦ ਦੇਵ ਜੀ ਨੇ ਪਾਈ ਲੈਣਾ ਜੀ ਦੇ ਰੂਪ ਵਿੱਚ ਜਿਵੇਂ ਆਪਣੇ ਰਹਿਬਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹਰ ਹੁਕਮ ਮੰਨਣ ਦੇ ਅਨੋਖੇ ਅਤੇ ਬੇਮਿਸਾਲ ਪੁਰਣੇ ਪਾਏ ਸਨ ਉਸ ਪਾਵਨ ਉਪਦੇਸ਼ ਨੂੰ ਹਿਰਦੇ ਵਿੱਚ ਵਸਾ ਕੇ ਸੰਤ ਬਾਬਾ ਇਕਬਾਲ ਸਿੰਘ ਜੀ ਰਿਟਾਇਰਡ ਡਾਇਰੈਕਟਰ ਆਫ ਐਗਰੀਕਲਚਰ ਨੇ ਆਪਣੇ ਮਾਰਗਦਰਸ਼ਕ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਅਤੇ ਸੰਤ ਬਾਬਾ ਤੇਜਾ ਸਿੰਘ ਜੀ ਦੇ ਹੁਕਮਾਂ ਦੀ ਪਾਲਣਾ ਪੂਰਨ ਰੂਪ ਵਿੱਚ ਇਨ ਬਿਨ ਕੀਤੀ ਆਪ ਜੀ ਦਾ ਸੰਤ ਬਾਬਾ ਤੇਜਾ ਸਿੰਘ ਜੀ ਨਾਲ ਮਿਲਾਪ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਬੀ ਐਸ ਸੀ ਦੀ ਪੜ੍ਹਾਈ ਦੌਰਾਨ ਹੋਇਆ ਅਤੇ ਉਹਨਾਂ ਦੇ ਬਚਨਾਂ ਤੇ ਆਤਮਿਕ ਆਭਾ ਤੋਂ ਅਜਿਹੇ ਪ੍ਰਭਾਵਿਤ ਹੋਏ ਕੇ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਦੀ ਕਮਾਈ ਲਈ ਉਹਨਾਂ ਨੂੰ ਆਪਣਾ ਮਾਰਗਦਰਸ਼ਕ ਮਿਥ ਲਿਆ ਤੇ ਬਾਅਦ ਵਿੱਚ ਪੌਂਟਾ ਸਾਹਿਬ ਉਹਨਾਂ ਕੋਲ ਪਹੁੰਚ ਕੇ ਅਧਿਆਤਮਿਕਤਾ ਦਾ ਗੂੜ੍ਹ ਗਿਆਨ ਤਾਰਨ ਕੀਤਾ ਜਦੋਂ ਪਿਤਾ ਜੀ ਪੀ ਐਚ ਡੀ ਕਰਨ ਲਈ ਆਪ ਜੀ ਨੂੰ ਅਮਰੀਕਾ ਭੇਜ ਰਹੇ ਸਨ ਤਾਂ ਉੱਥੇ ਦਾਖਲਾ ਵੀਜ਼ਾ ਤੇ ਜਹਾਜ਼ ਦੇ ਟਿਕਟਾਂ ਸਾਰਾ ਕੁਝ ਹੋ ਜਾਣ ਦੇ ਬਾਵਜੂਦ ਵੀ ਸੰਤ ਤੇਜਾ ਸਿੰਘ ਜੀ ਦੇ ਹੁਕਮ ਅੱਗੇ ਸੀਸ ਚੁਕਾਉਂਦੇ ਹੋਏ ਆਪ ਜੀ ਨੇ ਮਾਪਿਆਂ ਨੂੰ ਬਾਹਰ ਜਾਣ ਤੋਂ ਮਨਾ ਕਰ ਦਿੱਤਾ ਆਪ ਜੀ ਦਾ ਮਨ ਸੰਤਾਂ ਦਾ ਗੜਵਾ ਫੜ ਕੇ ਹਰ ਵੇਲੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਹਿਣ ਦਾ ਸੀ ਪਰ ਸੰਤ ਤੇਜਾ ਸਿੰਘ ਜੀ ਦਾ ਹੁਕਮ ਮੰਨਦੇ ਹੋਏ ਨਾ ਚਾਹੁੰਦੇ ਹੋਏ ਵੀ ਖੇਤੀਬਾੜੀ ਵਿਭਾਗ ਵਿੱਚ ਸਰਕਾਰੀ ਨੌਕਰੀ ਕੀਤੀ ਅਤੇ ਬਤੌਰ ਐਗਰੀਕਲਚਰ ਡਾਇਰੈਕਟਰ ਰਿਟਾਇਰ ਹੋਏ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਆਪਣੇ ਜੀਵਨ ਕਾਲ ਦੇ ਅਖੀਰਲੇ ਸਮੇਂ ਦੌਰਾਨ ਬੜੂ ਸਾਹਿਬ ਦੀ ਪਾਵਨ ਧਰਤੀ ਨੂੰ ਪ੍ਰਗਟ ਕਰਨ ਅਤੇ ਕਲਗੀਧਰ ਟਰਸਟ ਦੀ ਸਥਾਪਨਾ ਕਰਨ ਤੋਂ ਬਾਅਦ ਇਸ ਪਾਵਨ ਧਰਤੀ ਤੇ ਆਰੰਭ ਕੀਤੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਪੋਗ ਸਮੇਂ ਬੜੇ ਬੈਰਾਗ ਵਿੱਚ ਅਰਦਾਸ ਕਰਦੇ ਹੋਏ ਇੱਕ ਬੱਚੇ ਦੀ ਨਿਆਈਂ ਪੁੱਭਾ ਮਾਰ ਕੇ ਰੋ ਪਏ ਕਿ ਮਹਾਰਾਜ ਕਦੋਂ ਉਹ ਸਮਾਂ ਲਿਆਓਗੇ ਜਦੋਂ ਇਹ ਸਥਾਨ ਬ੍ਰਹਮ ਵਿਦਿਆ ਦੇ ਕੇਂਦਰ ਦੇ ਰੂਪ ਵਿੱਚ ਪ੍ਰਗਟ ਹੋਵੇਗਾ ਅਤੇ ਇਥੋਂ ਬੱਚੇ ਬੱਚੀਆਂ ਸਿੱਖੀ ਵਿੱਚ ਢਲ ਕੇ ਪੂਰੇ ਵਿਸ਼ਵ ਵਿੱਚ ਜਾ ਕੇ ਗੁਰੂ ਨਾਨਕ ਦੇ ਸੱਚ ਦੇ ਸ਼ਬਦ ਦਾ ਪ੍ਰਚਾਰ ਪ੍ਰਸਾਰ ਕਰਨਗੇ। ਸੰਤ ਬਾਬਾ ਇਕਬਾਲ ਸਿੰਘ ਜੀ ਨੇ ਬ੍ਰह्मज्ञानी શ્રીਮਾਨ ਸੰਤ ਬਾਬਾ ਅਤਰ ਸਿੰਘ ਜੀ ਅਤੇ ਸੰਤ ਬਾਬਾ ਤੇਜਾ ਸਿੰਘ ਜੀ ਦਾ ਇਹ ਉਪਰੋਕਤ ਆਸ਼ਾ ਪੂਰਾ ਕਰਨ ਲਈ ਸਰੀਰਿਕ ਸੁੱਖਾਂ ਤੋਂ ਉੱਪਰ ਉੱਠ ਦਿਨ ਰਾਤ ਇੱਕ ਕਰਕੇ ਜੋ ਕਠਿਨ ਕਾਲਨਾਮ ਅਕਾਲੀਆਂ ਉਹ ਬਿਆਨ ਤੋਂ ਬਾਹਰੀ ਹਨ। ਸੋ ਸੰਤ ਬਾਬਾ ਇਕਬਾਲ ਸਿੰਘ ਜੀ ਦੁਆਰਾ ਕਾਲੀਆਂ ਇਨ੍ਹਾਂ ਕਠਿਨ ਕਾਲਾਂਵਾਂ ਅਤੇ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਅੱਜ ਬੜੂ ਸਾਹਿਬ ਦੀ ਪਾਵਨ ਧਰਤੀ ਬ੍ਰह्म ਵਿਦਿਆ ਦੇ ਕੇਂਦਰ ਦੇ ਰੂਪ ਵਿੱਚ ਪ੍ਰਗਟ ਹੋ ਚੁੱਕੀ ਹੈ ਅਤੇ ਸੰਤ ਬਾਬਾ ਇਕਬਾਲ ਸਿੰਘ ਜੀ ਦੀ ਯੋਗ ਅਗਵਾਈ ਹੇਠ ਕਲਗੀਧਰ ٹرسٹ ਬੜੂ ਸਾਹਿਬ ਵੱਲੋਂ ਕੌਮ ਤੇ ਮਾਨਵਤਾ ਦੇ ਭਲੇ ਲਈ ਪਰ ਉਪਕਾਰ ਦੇ ਬੇਅੰਤ ਕਾਰਜ ਕੀਤੇ ਜਾ ਰਹੇ ਹਨ ਅਤੇ ਨਿਰੰਤਰ جاری ਹਨ ਸੂ ਅਜੇਹੇ ਮਹਾਨ ਸੰਤ શ્રીਮਾਨ ਸੰਤ ਬਾਬਾ ਇਕਬਾਲ ਸਿੰਘ ਜੀ ਦੀ ਜੀਵਨ ਗਾਥਾ ਜੀਵਨ ਗੁਰਮੁਖ ਪਿਆਰੇ ਸੰਤ ਬਾਬਾ ਇਕਬਾਲ ਸਿੰਘ ਜੀ ਭਾਗ ਤਿੰਨ ਦੇ ਰੂਪ ਵਿੱਚ ਛਾਪੀ ਜਾ ਚੁੱਕੀ ਹੈ ਤਾਂ ਕਿ ਪਾਠਕ ਜਨ ਉਹਨਾਂ ਦੇ ਜੀਵਨ ਤੋਂ ਪ੍ਰੇਰਣਾ ਅਤੇ ਸਿੱਖਿਆ ਲੈਂਦੇ ਹੋਏ ਲਾਹਾ ਪ੍ਰਾਪਤ ਕਰ ਸਕਣ ਸਾਧ ਸੰਗਤ ਦੇ ਦਾਸਨ ਦਾਸ ਸੇਵਕ ਕਲਗੀਧਰ ٹرسٹ ਸੰਤ ਅਤਰ ਸਿੰਘ ਹਰੀ ਸਾਧੂ ਆਸ਼ਰਮ ਬੜੂ ਸਾਹਿਬ ਡਾਕ ਖਾਨਾ ਬੜੂ ਸਾਹਿਬ ਜ਼ਿਲ੍ਹਾ ਸਿਰਮੌਰ ਹਿਮਾਚਲ ਪ੍ਰਦੇਸ਼ ਭਾਰਤ